ਨਾ ਨਾ, ਤੁਸੀਂ ਇਕੱਲੇ ਕਿਉਂ ਜਾਣਾ? ਮੈਂ ਮੈਂ ਕਿਸੇ ਅਫਸਰ ਨੂੰ ਜਾਣਾ। ਨਾ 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 ਨਾ, ਤੁਸੀਂ ਇਕੱਲੇ ਕਿਉਂ ਲੈ ਕੇ ਜਾਓਗੇ? ਅਸੀਂ ਕਿਸੇ ਅਫਸਰ ਨੂੰ ਨਹੀਂ ਮਿਲਣਾ। ਤੁਸੀਂ ਸਾਨੂੰ ਸਾਰਿਆਂ ਨੂੰ ਅਰੈਸਟ ਕਰੋ ਨਾ ਜਿਨ੍ਹਾਂ ਨੇ ਕਰਨਾ। ਯਾਰ, ਤੁਸੀਂ ਮੇਰੀ ਗੱਲ ਸੁਣੋ, ਸਾਡੇ ਸਾਰਿਆਂ ਨੇ ਅਰੈਸਟ ਕਰੋ ਜਿਨ੍ਹਾਂ ਨੇ ਕਰਨਾ। ਕਰੋ ਜੀ ਕਰੋ। ਇਹ ਕੀ ਗੱਲ ਹੋਈ? ਤੁਸੀਂ ਅਸੀਂ ਆਪਣੀ ਆਵਾਜ਼ ਵੀ ਨਹੀਂ ਚੁੱਕ।
ਮਾਨ ਸਰਕਾਰ ਹਾਏ ਹਾਏ, ਮਾਨ ਸਰਕਾਰ ਹਾਏ ਹਾਏ, ਭਗਵੰਤ ਮਾਨ ਹਾਏ ਹਾਏ, ਆਮ ਆਦਮੀ ਪਾਰਟੀ ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ, ਧੱਕੇਸ਼ਾਹੀ ਨਹੀਂ ਚਲੇਗੀ।
ਚਲੋ ਐ ਆ ਭਾਜੀ, ਜੇ ਅਸੀਂ ਗਲਤੀ ਕੀਤੀ ਨਾ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇਨਕੁਆਇਰੀ ਤੁਸੀਂ ਮੰਨਦੇ ਨਹੀਂ ਨਾ, ਅਸੀਂ ਮੇਰੀ ਗੱਲ ਸੁਣੋ, ਤੁਸੀਂ ਇਨਕੁਆਇਰੀ ਕਰਦੇ ਆ ਨਾ, ਤੁਸੀਂ ਇਹ ਗੱਲ ਕਹਿੰਦੇ ਆ ਵੀ ਨਹੀਂ ਸਾਡੇ ਅਫਸਰ ਕੋਈ ਇਨਕੁਆਇਰੀ ਨਹੀਂ ਕਰ ਰਹੇ, ਤੁਸੀਂ ਇਹ ਗੱਲ ਕਰਦਾ ਤਾਂ ਤੁਸੀਂ ਐਂ ਕਰੋ ਜੀ, ਅਸੀਂ ਇਨਕੁਆਇਰੀ ਦੇਣ ਨੂੰ ਤੇ- ਮੈਂ ਆਪਣੇ ਪੇਜ ਤੇ ਪੇਜ ਤੇ ਲਾਈਵ ਹੋ ਕੇ ਕਿਹਾ ਵੀ ਤੁਹਾਨੂੰ ਪ੍ਰਸ਼ਾਸਨ ਤੇ ਕੋਈ ਇਨਕੁਆਇਰੀ ਕਰਨੀ ਹੈ, ਮੈਨੂੰ ਫੜੋ, ਚਲੋ ਮੈਨੂੰ ਲੈ ਕੇ ਚਲੋ, ਮੈਨੂੰ ਕਰੋ ਕਰੋ ਇਨਕੁਆਇਰੀ।
ਨਹੀਂ ਨਹੀਂ, ਹਾਂ, ਕਿਉਂ ਜੀ? ਨਹੀਂ, ਅੱਧਾ ਨਹੀਂ
ਆਓ ਯਾਰ, ਨਹੀਂ ਨਹੀਂ, ਇਨਕੁਆਇਰੀ ਕਰਾਓ, ਕਰਾਓ ਨਾ ਤੁਸੀਂ, ਕਰਾਓ ਕਰਾਓ ਇਨਕੁਆਇਰੀ ਕਰਾਓ, ਇਨਕੁਆਇਰੀ ਕਰਾਓ ਸਰ। ਨਹੀਂ ਨਹੀਂ ਨਹੀਂ, ਤੁਸੀਂ ਮੰਨਦੇ ਨਹੀਂ ਨਾ ਭਾਈ, not asking, ਨਹੀਂ, you are not asking. ਤੁਸੀਂ ਸਾਨੂੰ ਇਨਕੁਆਇਰੀ ਨਹੀਂ ਕਰਨੀ ਪਏਗੀ ਨਾ। ਨਾ ਨਾ ਨਾ, ਤੁਸੀਂ ਸਾਰੇ ਕਮੇਟੀ ਨੂੰ ਮਿਲਣਾ ਚਾਹੁੰਦੇ ਆ, ਸਾਨੂੰ ਕਮੇਟੀ ਨੂੰ ਮਿਲਣ ਦਿਓ। ਅਸੀਂ ਇਨਕੁਆਇਰੀ ਦੇਣੀ ਆ, ਅਸੀਂ ਦੇਵਾਂਗੇ ਡਾਟਾ ਦੇ ਜਿਹੜੀ ਤੁਸੀਂ ਮੇਰੇ ਆਪ ਗੱਲ ਹੋਈ ਹੈ। ਕਮੇਟੀ ਦੇ ਸਾਹਮਣੇ ਲੈ ਕੇ ਚਲੋ, ਸਾਨੂੰ ਕਮੇਟੀ ਦੇ ਸਾਹਮਣੇ ਲੈ ਕੇ ਚਲੋ, ਸਾਨੂੰ ਕਮੇਟੀ ਲੈ ਜਾ ਕੇ ਚਲੋ।
ਤੋਂ ਲਾਇਆ ਸੀ, ਐਨ ਆਰ ਆਈ ਨੇ ਲਾਇਆ ਸੀ, ਪਰਚੇ ਹੋਏ ਸੀ ਉਹਦੇ ਤੇ। ਮੈਂ ਤੁਹਾਨੂੰ ਇਹ ਗਲਤ ਨਹੀਂ ਕਰ ਰਿਹਾ, ਔਨ ਰਿਕਾਰਡ, ਔਨ ਰਿਕਾਰਡ, ਠੀਕ ਹੈ। ਸੈਕੰਡ ਗੱਲ ਪਰਮਿਸ਼ਨਾਂ ਦੀ ਹੈ। ਪਰਮਿਸ਼ਨ ਵਾਕਈ ਹੀ ਹਰ ਚੀਜ਼ ਦੀ ਲੈਣੀ। ਸਮਾਂ ਦੇ ਦਿਓ ਜਵਾਬ।
ਭਾਜੀ, ਤੁਸੀਂ ਐਂ ਕਰੋ ਨਾ, ਮੇਰੀ ਬੇਨਤੀ ਸੁਣੋ, ਤੁਸੀਂ ਸਾਨੂੰ ਤੁਹਾਨੂੰ ਤੁਸੀਂ ਐਸੇ ਕਰ ਅਸੀਂ ਗਲਤ ਕਰ ਰਹੇ ਹਾਂ, ਤੁਸੀਂ ਗਲਤ ਕਰੋ।
ਦੇਖੋ, ਸਾਨੂੰ ਤੁਸੀਂ ਬੋਲਣ ਦਾ, ਸਾਨੂੰ ਜਵਾਬ ਦੇਣ ਦਾ ਸਮਾਂ ਤਾਂ ਦੇ ਦਿਓ, ਅਸੀਂ ਵੀ ਦੇ ਦਈਏ। ਹਾਂਜੀ ਹਾਂਜੀ। ਬ੍ਰਦਰ, ਪਹਿਲੀ ਗੱਲ ਤਾਂ ਇਹ ਆ, ਜਦੋਂ ਹੜ੍ਹ ਆਏ ਹੁੰਦੇ ਨੇ, ਜੇ ਤੁਸੀਂ ਦਵਾਈਆਂ ਵੰਡੀਆਂ, ਮਾਫ ਕਰਨਾ, ਅਗਰ ਉਸ ਦਵਾਈ ਦੇ ਨਾਲ ਮੰਨ ਲਓ ਕਿਸੇ ਦਾ ਕੋਈ ਨੁਕਸਾਨ ਹੋ ਜਾਵੇ ਤਾਂ ਵਾਕਈ ਫਿਰ ਉਸ ਚੀਜ਼ ਦਾ ਮੁੱਦਾ ਬਣ ਜਾਂਦਾ। ਮੇਰੀ ਗੱਲ ਸੁਣ ਲਓ ਇੱਕ ਮਿੰਟ। ਕਰੋਨਾ ਦੌਰਾਨ ਚਤਾਮਲੇ ਪਿੰਡ ਕੈਂਪ ਲਾਤਾ, ਸੁਣ ਲਿਓ, ਕਨਫਿਊਜ਼ਨ ਉਸ 'ਚ ਹੋ ਰਹੀ ਹੈ।
ਸਰ
ਇਹ ਪਹਿਲਾਂ ਇੱਕ ਮਿੰਟ ਗੱਲ ਸੁਣ ਲਓ, ਇੱਕ ਮਿੰਟ, let me finish. ਜਿਹੜੀ ਸਰ ਤੁਸੀਂ ਨੀ ਉਹ ਜਾਰੀ ਕਰਿਆ ਪ੍ਰੋਗਰਾਮ, ਸ਼ਡਿਊਲ ਜਾਰੀ ਕਰਿਆ, ਉਹਦੇ 'ਚ ਇੱਕ ਐਸਐਚਓ ਦਾ ਨਾਮ ਹੈ, ਇੱਕ ਪੰਚ- ਸਰਪੰਚ ਦਾ, ਇੱਕ ਪੰਚਾਇਤ ਸਕੱਤਰ ਉਹ ਆ।
ਨਾ, ਉਹ ਤਾਂ ਮੈਂ ਸਮਝ, ਉਹ ਤਾਂ ਅੱਜ ਤੋਂ ਸ਼ੁਰੂ ਹੋਈਆਂ। ਹਾਂ, ਬਿਲਕੁਲ ਠੀਕ ਹੈ ਸਰ। ਤੁਸੀਂ ਇੱਕ ਮਿੰਟ ਦੱਸੋ, ਇੱਕ ਮਿੰਟ, ਇੱਕ ਇੱਕ
ਥੋੜੀ ਕਨਫਿਊਜ਼ਨ ਹੋ ਰਹੀ ਹੈ ਕੋਈ ਗੱਲ,
ਸਰ
ਇੱਕ
ਕਲੀਅਰ ਕਰੋ।
ਰਾਜਪਾਲ ਜੀ, ਇੱਕ ਮਿੰਟ, ਮੇਰੀ ਛੱਡ ਗੱਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ।
ਇੱਕ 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 ਮਿੰਟ, ਇੱਕ ਮਿੰਟ, ਉਹ ਯਾਰ, ਇੱਕ ਇੱਕ ਮਿੰਟ ਮੈਨੂੰ ਬੋਲਣ, ਇੱਕ ਇੱਕ ਮਿੰਟ ਮੈਨੂੰ ਬੋਲਣ ਦਿਓ, ਮੈਨੂੰ ਬੋਲਣ ਦਿਓ।
ਚਲੋ ਮੈਂ ਤੁਹਾਡੀ ਕਨਫਿਊਜ਼ਨ ਮੰਨਦਾ, ਹੁਣ ਤੁਸੀਂ ਗੱਲ ਮੰਨਦੇ ਹੋ। If somebody is taking the wrong pretext of the S D M office and S P office or S S P office, he is wrong.
no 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 ਇੱਕ minute.
ਅੱਲਾ ਮੈਂ ਤੁਹਾਨੂੰ ਕੰਪਲੇਂਟਾਂ ਦੇਣਾ, ਨਾ ਪਰਚੇ ਕਰਾਓ ਉਹਨਾਂ ਦੇ ਉੱਤੇ।
ਅਸੀਂ ਉਹ ਨਹੀਂ, ਇੱਕ minute, ਇੱਕ ਮਿੰਟ ਠਹਿਰ ਜਾਓ।
Get the F I R registered against them ਜਿਹੜੇ ਤੁਹਾਡੇ ਨਾਲ ਯੂਜ਼ ਕਰ ਰਹੇ।
ਤੁਸੀਂ ਜਿਹੜਾ ਕੋਈ ਨੰਬਰ ਹੈਗਾ ਆ ਸਾਨੂੰ ਦੇ ਦਿਓ, we
ਤੁਸੀਂ ਹੁਣ ਕਿਉਂ ਹਾਂ
ਸਾਨੂੰ ਸ਼ੇਅਰ ਕਰੋ, ਅਸੀਂ ਦੇ
will verify them. ਹਾਂ, ਨਹੀਂ, ਜਾਓ ਤੁਸੀਂ ਨਾ ਨੰਬਰ।
Verify ਨਹੀਂ ਸਰ, ਅਸੀਂ ਤੁਹਾਨੂੰ ਯਾਰ ਤੂੰ ਨੰਬਰ ਲਾ ਉਹਨੂੰ, ਨੰਬਰ ਲਾ ਕੇ ਕਰਾ ਗੱਲ ਐਸਪੀ ਸਾਹਿਬ ਦੀ ਵੀ ਭਾਈ ਸਾਹਿਬ ਤੁਸੀਂ ਮੈਨੂੰ ਫੋਨ ਕਰ ਰਹੇ ਸੀਗੇ।
ਇੱਕ ਮਿੰਟ, ਇੱਕ ਮਿੰਟ, ਅਜੇ ਅਜੇ ਜੀ, ਰਾਮ ਯਾਰ, ਈਜ਼ੀ ਈਜ਼ੀ, ਓ ਮੈਂ ਈਜ਼ੀ ਯਾਰ, ਈਜ਼ੀ।
ਯਾਰ, ਇੱਕ ਮਿੰਟ, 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 ਅਸੀਂ ਗੱਲ ਕਰ ਰਹੇ ਨਾ।
ਅੱਗੇ ਅਜੇ ਜੀ ਖੜੇ, ਗੱਲ ਕਰ ਰਹੇ, ਆਰਾਮ ਨਾਲ, Let him talk.
ਸਾਡੀ ਵੀ ਬੇਨਤੀ ਹੈ, ਅਸੀਂ ਇਹ ਗੱਲ ਕੱਲ ਨੂੰ ਖੂਨਦਾਨ ਕੈਂਪ ਲਾਉਣਾ, ਕਿਹੜੀ ਪਰਮਿਸ਼ਨ ਲਈ ਹੈ? ਹੁੰਦੀ ਹੈ,
ਕਿਹੜੀ ਪਰਮਿਸ਼ਨ ਹੈ?
ਖੜਦੇ, ਤੁਹਾਨੂੰ ਦੱਸ ਦਿੰਦੇ ਯਾਰ ਐਵਰੀਥਿੰਗ, ਹਰ ਚੀਜ਼ ਦੀ।
ਬਿਲਕੁਲ ਹੁੰਦੀ ਹੈ। ਕਿਹੜੀ ਹੁੰਦੀ ਹੈ? ਪਰਮਿਸ਼ਨ ਹੁੰਦੀ ਹੈ ਉਹਦੀ। ਅਸੀਂ ਸੌ ਤੋਂ ਤੁਸੀਂ ਲਾ ਰਹੇ, that is separate.
ਨਹੀਂ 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 ਯਾਰ, everything,
ਹਾਂਜੀ, that is separate.
ਅੱਛਾ,
ਹੁਣ ਮੇਰੇ ਕੋਲ
ਹਰ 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 ਚੀਜ਼
ਜੇ ਜੇ ਪਰਮਿਸ਼ਨ ਨਹੀਂ ਹੁੰਦੀ ਸਰ, ਓਕੇ, ਜੇ ਪਰਮਿਸ਼ਨ ਨਹੀਂ ਹੁੰਦੀ, it is illegal.
ਇੱਕ ਮਿੰਟ ਰੁਕੋ ਜਾਓ।
I am asking question we illegal?
ਯਾਰ, ਮੇਰੀ ਗੱਲ ਸੁਣੋ, ਜਿੱਥੇ ਵੀ ਇਕੱਠ ਹੋਣਾ
Okay, ਆਈ ਦੀ ਪਰਮਿਸ਼ਨ ਦਿਖਾਓ ਮੈਨੂੰ, ਆ ਕੈਂਪਸ ਦੀਆਂ ਪਰਮਿਸ਼ਨ। ਇੱਕ ਮਿੰਟ ਹਟ ਜਾ ਯਾਰ, ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ ਬਾਈ,
ਆ ਆ ਪਰਮਿਸ਼ਨ, ਆ ਮੈਨੂੰ ਕੈਂਪਸ ਦਿਖਾਓ, ਕਿੱਥੇ ਆ ਭਾਈ? ਅਸੀਂ ਇੱਕ ਸ਼ਿਕਾਇਤ ਅੰਦਰ ਭੇਜੀ ਹੈ, ਐਮਐਲਏ ਨੇ ਕੈਂਪ ਲਵਾਇਆ ਦੀ ਪਰਮਿਸ਼ਨ ਦਿਖਾਓ।
ਦਿਖਾ ਦਿਓ,
Get us that permission.
ਦਿਖਾਓ ਕਿਹੜਾ ਹੈ।
ਨਹੀਂ, ਉਹ ਮੈਂ ਤੁਹਾਨੂੰ ਰਿਟਨ ਕਾਪੀ ਵਿੱਚ ਐਸਐਚਓ ਸਾਹਿਬ ਨੂੰ ਬੁਲਾਓ।
ਦਿਖਾ ਦਿਓ, ਦਿਖਾ ਦਿਓ।
ਸਰ, ਆਪ ਬੈਠੋ। Where is the copy of the complaints, sir? Let me tell you, sir.
ਜਿਹੜੇ ਆਪਾਂ ਨੇ ਲਾਏ ਸੀ, ਉਹ ਜਿਹੜੇ ਆਪਾਂ ਲਾਏ ਸੀ।
ਨਹੀਂ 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 ਸਰ,
ਇੱਕ ਮਿੰਟ,
ਮੈਨੂੰ give me one minute, sir.
ਇੱਕ ਮਿੰਟ, ਕੋਈ ਗੱਲ ਨਹੀਂ, ਨੰਬਰ ਤੋਂ ਪਹਿਲਾਂ
ਤੁਸੀਂ ਦਸ ਮਿੰਟ, ਮੇਰਾ ਨੰਬਰ ਤਾਂ ਤੁਹਾਡੇ ਕੋਲ ਫੀਡ ਆ।
ਆ ਲਓ ਤੁਹਾਡੇ, ਮੇਰੇ ਕੋਲ ਹੈਗਾ ਸਰ, ਮੇਰੇ ਕੋਲ ਤੁਹਾਨੂੰ ਨਹੀਂ, ਉਹ ਦੂਜਾ ਵਾਲਾ ਦਿਓ ਜੀ।
ਹਾਂ, ਮੇਰੇ ਕੋਲ ਵੀ ਹੈਗਾ ਸਰ। ਉਹ ਗੋਗੀ
ਉਹ ਯਾਰ ਸਿੱਖੀ ਉਹ ਨੰਬਰ ਦੇ ਯਾਰ, ਕਿਹਨਾਂ ਨੇ ਸਰਪੰਚ ਸਾਹਿਬ ਨੂੰ ਦਬਕਾ ਮਾਰੀ ਸੀ ਕੱਲ ਪੁਲਿਸ ਨੇ।
ਆਹ ਨੰਬਰ ਤੇ ਆਇਆ ਜੀ।
ਹਾਂ ਸਰ,
ਇੱਕ ਮਿੰਟ,
ਅੱਜ ਸਵੇਰੇ ਵੀ ਗਿਆ ਜੀ। ਆ ਲਓ ਜੀ, ਮੈਂ ਉਹ ਨੰਬਰ ਦਿੱਤਾ ਸੀ ਜਿਹੜਾ ਤੁਸੀਂ ਭੇਜਿਆ ਸੀ ਗੱਲ ਕਰਾਉਣ ਲਈ, ਜਦੋਂ ਪੁਲਿਸ ਬੁਲਾਉਂਦੀ
ਇੱਕ ਮਿੰਟ ਰੁਕ ਜਾਓ। Nine double seven nine double seven nine seven zero zero nine seven one
zero
nine seven one.
ਸਤਾਨਵੇਂ ਸੱਤ ਸਤਾਨਵੇਂ, ਪੰਜਾਬੀ ਚ ਬੋਲੇ ਯਾਰ, ਸਤਾਨਵੇਂ ਸੱਤ ਸਤਾਨਵੇਂ।
ਸਾਡੇ ਕੋਲ, ਸਾਡੇ ਦਫ਼ਤਰ 'ਚ ਕੋਈ ਬੰਦਾ ਨਹੀਂ ਆਇਆ।
ਨਹੀਂ ਸਰ, ਉਹਨੇ ਸਾਨੂੰ ਨਹੀਂ ਫਰਕ ਪਿਆ। ਸਰ, ਮੇਰੀ ਗੱਲ ਸੁਣੋ, ਥਾਂ ਥਾਂ ਟੈਲੀਫੋਨ ਬੰਦੇ ਨਾਮ ਲੈ ਕੇ ਫਿਰੌਤੀਆਂ ਦੀ ਗੱਲ ਕਰਦੇ।
ਮੇਰੀ ਗੱਲ ਅਜੇ ਜੀ, ਅਜੇ ਜੀ, ਮੈਂ ਦੱਸਦਾ ਔਰ ਦੇਖੋ, ਮੈਂ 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 ਵੀ ਕੋਈ ਗੱਲ, ਇੱਕ ਮਿੰਟ, ਇੱਕ ਮਿੰਟ, ਤੁਸੀਂ ਦੇਖੋ ਨਾ
Sir, he is been called to the S D M office. Sir, ਫਿਰ ਫਿਰ ਐਫ ਆਈ ਆਰ ਦਰਜ ਕਰੋ ਜੇ ਤੁਹਾਡਾ ਬੰਦਾ ਨਹੀਂ। How can he take the name? ਆ ਲਓ ਸਰ, ਆ ਲਓ ਸਰ, ਆ ਆ ਦੇਖੋ। ਫਿਰ ਗੁਰਦੀਪ ਸਿੰਘ ਉਹਨਾਂ ਦਾ ਨਾਮ ਹੈ। ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਸਾਨੂੰ ਡੀਐਸਪੀ ਸਾਹਿਬ ਦਾ ਹੁਕਮ ਹੈ।
ਇਹੀ ਨਾਮ ਹੈ ਜੀ, ਇਹੀ ਨਾਮ।
ਫਿਰ ਮੈਂ ਡੀਐਸਪੀ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਤੁਹਾਡੀ ਗੱਲ ਕੀਤੀ, ਮੈਂ ਤੁਹਾਨੂੰ ਟੈਲੀਫੋਨ ਲਾਇਆ।
ਬ੍ਰਦਰ, ਤੁਹਾਡਾ ਦੇਖੋ, ਮੈਨੂੰ ਦੱਸੋ।
Sir, you didn't answer. ਨਹੀਂ, no problem sir, you can be busy also.
ਨਹੀਂ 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 ਨਹੀਂ, ਤੁਹਾਡਾ ਫੋਨ ਹੀ ਨਹੀਂ ਹੈ।
ਉਸ ਤੋਂ ਬਾਅਦ ਮੇਰੀ ਕਨਸਟੈਂਟਲੀ ਗੱਲ ਚੱਲ ਰਹੀ ਹੈ ਸਾਰਿਆਂ ਨਾਲ। ਇਹ ਕਹਿੰਦੇ ਜੀ ਕੋਈ ਕਮੇਟੀ ਬਣਾਈ ਗਈ ਹੈ। ਕਮੇਟੀ ਇਸ ਕਰਕੇ ਬਣਾਈ ਗਈ ਹੈ ਵੀ ਉਹਨਾਂ ਬੰਦਿਆਂ ਨੂੰ ਟੈਲੀਫੋਨ ਜਾ ਰਿਹਾ ਵੀ ਤੁਹਾਨੂੰ ਇੱਥੇ ਐਸਡੀਐਮ ਆਫਿਸ ਸੱਦ। ਮੈਂ ਤੁਹਾਨੂੰ ਸੱਚਾਈ ਦੱਸ ਰਿਹਾ ਸਰ।
ਉਹ ਨਹੀਂ ਨਹੀਂ, ਗੱਲ ਸੁਣੋ ਪਹਿਲਾਂ ਤੁਸੀਂ। ਉਹ ਸਰ, ਉਹ ਦੂਜੀ ਜਿਹੜੀ ਵੀਡੀਸੀ ਵਾਲੀ ਗੱਲ ਕਰੀ ਜਾਂਦੇ ਨੇ ਵਿੱਚ।
ਹਾਂ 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 ਕਿਹੜੀ ਵੀਡੀਸੀ ਜੀ?
ਇੱਕ ਮਿੰਟ, ਸੁਣਿਆ ਸੁਣਿਆ ਪਲੀਜ਼, ਤੁਸੀਂ ਕੁਝ ਕਨਫਿਊਜ਼ ਕਰ ਰਹੇ ਹੋ, ਸੁਣਿਓ।
ਜੀ
ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਬਣਦੀਆਂ ਨੇ, ਉਹ 'ਚ ਚਾਰ ਮੈਂਬਰੀ ਕਮੇਟੀ ਬਣਾਈ ਹੈ। ਸੁਣੋ ਨਸ਼ਿਆਂ
ਜੀ।
ਬੰਦਾ ਗਿਆ, ਉਹ ਬੰਦੇ ਦੀ ਵਰਡਿੰਗ ਦੇ ਵਿੱਚ ਫਰਕ ਹੈ।
ਭਾਜੀ, ਮੈਂ ਤੁਹਾਨੂੰ ਨਹੀਂ ਨਹੀਂ ਮੇਰੀ ਗੱਲ ਸੁਣੋ। ਤੁਹਾਨੂੰ ਇੱਕ ਗੱਲ ਅਸੀਂ ਕਲੀਅਰਲੀ ਕਹਿ ਰਹੇ ਹਾਂ। ਮੈਂ ਤੁਹਾਨੂੰ, ਤੁਸੀਂ ਇਹ ਗੱਲ ਮੰਨਦੇ ਹੋ, ਚਲੋ ਅਸੀਂ ਮੰਨਦੇ, ਜੇ ਤੁਹਾਨੂੰ ਅਸੀਂ ਰਿਟਨ ਕੰਪਲੇਂਟਾਂ ਬੰਦਿਆਂ ਦੀਆਂ ਨੰਬਰਾਂ ਦੇ ਨਾਲ ਦੇਣੇ, will you register F I R against them?
ਪਹਿਲਾਂ ਪਹਿਲਾਂ ਹੁਣ ਮੇਰੀ ਗੱਲ
ਨਾ, no, will you register complaint against them? Why not?
ਹੁਣ ਇੱਕ ਮਿੰਟ, ਇੱਕ ਮਿੰਟ।
Why not?
ਨਹੀਂ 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 ਤੁਹਾਡਾ ਬੰਦਾ ਕਿਆ ਜਵਾਬ ਦੇ ਗਿਆ?
Why not?
ਇੱਕ
Don't protect. ਇਹਨੇ ਤੁਹਾਨੂੰ ਉਹ ਬੰਦਾ ਕਹਿ ਰਿਹਾ ਜੇ ਉਹਨੇ ਪੂਰੀ ਗੱਲ ਨਹੀਂ ਸੁਣੀ। ਮੇਰੇ ਸਾਹਮਣੇ ਬੰਦੇ ਨੂੰ ਟੈਲੀਫੋਨ ਕੀਤਾ ਗਿਆ ਵੀ ਤੁਸੀਂ ਡਾਟਾ ਜਿਹੜਾ ਹੈਗਾ ਦਿਓ। ਨਾ, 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 ਨਾ।
ਉਹਨੇ ਕੀ ਕਿਹਾ?
ਦੇਖੋ, ਨਹੀਂ, ਗਲਤ ਗੱਲ ਨਾ ਕਰੋ।
ਨਹੀਂ, ਬਿਲਕੁਲ ਨਹੀਂ, ਬਿਲਕੁਲ।
ਨਹੀਂ ਨਹੀਂ ਸਰ, let's not.
ਨਹੀਂ, ਬਿਲਕੁਲ ਨਹੀਂ।
Let's not.
ਸਾਹਿਬ, ਗੱਲ ਸੁਣਨੀ ਦੀ ਹੁੰਦੀ ਹੈ ਕਦੇ।
ਨਾ ਨਾ।
ਗੱਲ ਨਹੀਂ ਸੁਣਦੇ।
ਨਾ, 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 ਨਹੀਂ, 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 ਨਹੀਂ।
ਉਹਨੇ ਕੀ ਕਿਹਾ ਕਿ ਜੀ ਮੈਨੂੰ ਮੀਟਿੰਗ ਵਾਸਤੇ
ਸਰ, ਦੇਖੋ, ਮੇਰੀ ਗੱਲ ਸੁਣੋ, ਅਸੀਂ ਤੁਹਾਡੀ ਰਿਸਪੈਕਟ ਕਰਦੇ ਹਾਂ, ਅਸੀਂ ਤੁਹਾਡੀ ਰਿਸਪੈਕਟ ਕਰਦੇ ਹਾਂ।
ਮੇਰੀ ਗੱਲ ਸੁਣੋ, ਉਹਨੇ ਕਿਆ ਕਿਹਾ ਕਿ ਜੀ ਮੈਨੂੰ ਪੁੱਛਿਆ ਵੀ ਸਾਨੂੰ ਮੀਟਿੰਗ ਲਈ ਬੁਲਾਇਆ।
ਉਹ ਨਹੀਂ ਨਹੀਂ, ਮੀਟਿੰਗ ਯਾਰ, ਮੇਰੀ ਗੱਲ ਸੁਣੋ, ਤੁਸੀਂ ਬੰਦਿਆਂ ਨੂੰ ਡਰਾਂ ਧਮਕਾਉਂਦੇ ਹੋ ਵੀਰ, ਰੋਂਗ ਹੈ। ਤੁਸੀਂ ਸਾਡੀ ਐ ਕਰੋ, ਚਲੋ ਇੱਕ ਮਿੰਟ ਵੀਰ ਜੀ, ਇੱਕ ਮਿੰਟ ਮੇਰੀ ਬੇਨਤੀ ਸੁਣੋ। ਹੁਣ ਮੈਂ ਇੱਕ ਪੂਰੇ ਪੰਜਾਬ ਪੂਰੇ ਪੰਜਾਬ, ਇੱਕ ਮਿੰਟ ਹਟ ਜਾ।
ਇੱਕ ਮਿੰਟ।
ਚੋਰ ਮੁਰਦਾਬਾਦ, ਚੋਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੁਸੀਂ ਇੱਕ ਤੋਂ ਇਨਕੁਆਇਰੀ ਕੀ ਮੰਗਣੀ ਹੈ? ਆ ਖਲੋਤਾ ਤਿੰਨ ਸਾਢੇ ਤਿੰਨ ਸੌ ਚਾਰ ਸੌ ਬੰਦਾ ਜਿਹਨੇ ਕੈਂਪ ਲਵਾਇਆ। ਲੈ ਚਲੋ ਸਾਨੂੰ ਆਪਣੇ ਨਾਲ ਤੇ ਕਰੋ ਜਿਹੜੀਆਂ ਇਨਕੁਆਇਰੀਆਂ ਕਰੋ।
ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ। ਨੋ, ਸਾਨੂੰ ਉਹਨਾਂ ਕੰਪੇਅਰ ਨਾ ਕਰੋ ਜੀ। ਅਸੀਂ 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 ਉਹਨਾਂ ਬੰਦਿਆਂ ਦੇ ਨਾਲ।
ਗਲਤ ਕੰਮ ਦੇ ਉੱਤੇ ਲੱਗੇ।
ਬਾਈ ਜੀ, ਮੇਰੀ ਗੱਲ
ਲੋਕਾਂ ਦੀ ਸਹੂਲਤਾਂ ਦੇ ਕਾਰਡ ਬਣਾਏ ਸੀਗੇ।
ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਮਾਨ ਸਰਕਾਰ ਮੁਰਦਾਬਾਦ,
ਸਰਕਾਰ ਦੀ ਧੱਕੇਸ਼ਾਹੀ, ਪੰਜਾਬ 'ਚ ਡੈਮੋਕ੍ਰੇਸੀ ਖਤਮ ਕਰਨ ਦੀ ਗੱਲ,
ਔਰ ਖਾਸ ਕਰਕੇ ਮਨੀਸ਼ ਸਿਸੋਦੀਆ ਸਾਹਿਬ ਦੀ, ਉਹ ਘਰ ਦਾ ਜਿਹੜਾ ਹੈੱਡ ਹੁੰਦਾ ਹੈ ਨਾ, ਉਹਦੀ ਸੋਚ ਪਰਿਵਾਰ ਨੂੰ ਡਾਇਰੈਕਸ਼ਨ ਦਿੰਦੀ ਹੈ। ਇਹ ਸਾਡੇ ਸਾਰੇ ਘਰਾਂ ਦੇ ਵਿੱਚ ਰਿਹਾ। ਤੁਸੀਂ ਹਿਸਾਬ ਲਾਓ ਕਿ ਸਿਸੋਦੀਆ ਸਾਹਿਬ ਦੀ ਹਿੰਮਤ ਦੇਖੋ ਕਿ ਪੰਜਾਬ ਦੀ ਧਰਤੀ ਤੇ ਆ ਕੇ ਪੰਜਾਬ ਦੀਆਂ ਭੈਣਾਂ ਨੂੰ ਬਿਠਾ ਕੇ ਸਾਹਮਣੇ, ਔਰ ਦੁੱਖ ਇਸ ਗੱਲ ਦਾ ਹੈ ਕਿ ਸੀਐਮ ਜਿਹੜਾ ਹੈ ਉਹ ਐਕਸ ਡਿਪਟੀ ਸੀਐਮ ਦੇ ਅੱਗੇ ਬੈਠਾ ਹੈ ਔਰ ਕਰੰਟ ਸੀਐਮ। ਔਰ ਤੁਸੀਂ ਹਿੰਮਤ ਦੇਖੋ, ਜਿਹੜਾ ਸਾਬਕਾ ਡਿਪਟੀ ਸੀਐਮ ਹੈ ਉਹ ਇਹ ਕਹਿ ਰਿਹਾ ਵੀ ਸਾਮ ਦਾਮ ਦੰਡ ਭੇਦ ਪੰਜਾਬ ਦੀ ਸਰਕਾਰ ਬਣਾਉਣੀ ਹੈ, ਤੇ ਸਾਮ ਦਾਮ ਦੰਡ ਭੇਦ ਆਹ ਦੇਖ ਲਓ, ਆਹ ਧੱਕਾ, ਲੜਾਈ ਧੱਕਾ ਕਰਾਉਣਾ, ਸ਼ਰੇਆਮ ਝਗੜਾ ਕਰਾਉਣਾ। ਬੀਜੇਪੀ ਦੇ ਅਮਨ ਦਾ ਯਾਰ ਮੜ ਜੀ, ਮੈਂ ਕਾਪੀ ਦਿਖਾਈ ਸੀ ਸਾਹਿਬ ਜੀ ਨੂੰ। ਬੀਜੇਪੀ ਦੇ ਕੱਲ ਕੈਂਪ ਇਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਰੋਕੇ ਹੈ ਤੇ ਇੱਕ ਲੈਟਰ ਕੱਢੀ ਹੈ ਵੀ ਇਹ ਡਾਟਾ ਜਿਹੜਾ ਮਿਸਯੂਜ਼ ਹੋ ਰਿਹਾ। ਮੈਂ ਰਿਟਨ ਕੰਪਲੇਂਟ ਪ੍ਰਸ਼ਾਸਨ ਨੂੰ ਕੀਤੀ ਹੈ। ਤੁਸੀਂ ਸਾਰੇ ਮੀਡੀਆ ਵਾਲੇ ਐਮਐਲਏ ਦੇ ਪੇਜ ਤੇ ਵੀ ਜਾ ਸਕਦੇ ਹੋ। ਜੇ ਤਰਜ਼ ਤੇ ਭਾਰਤੀ ਜਨਤਾ ਪਾਰਟੀ ਨੇ ਕੈਂਪ ਲਾ ਰਹੀ ਸੀ ਸੇਵਾ ਦੇ, ਤੁਸੀਂ ਇੱਕ ਵੀ ਬੰਦੇ ਨੂੰ ਪੁੱਛ ਲਿਓ, ਕਿਸੇ ਨੂੰ ਇਹ ਨਹੀਂ ਪੁੱਛਿਆ ਵੀ ਭਾਈ ਤੈਂ ਵੋਟ ਕਿਹਨੂੰ ਪਾਈ ਜਾਂ ਕਿਹਨੂੰ ਪਾਉਣੀ ਹੈ। ਅਸੀਂ ਤਾਂ ਸਿਰਫ ਤੇ ਸਿਰਫ ਜਿਹੜਾ ਹੈ ਜੋ ਕਾਰਡ ਸੈਂਟਰ ਦੀਆਂ ਸਕੀਮਾਂ ਦੇ ਸੀਗੇ, ਉਹ ਵੀ ਸਰਕਾਰਾਂ ਦੀ ਜ਼ਿੰਮੇਵਾਰੀ ਸੀ। ਪਹਿਲੋਂ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਉਹਨਾਂ ਦੀ ਜ਼ਿੰਮੇਵਾਰੀ। ਹੁਣ ਸਾਢੇ ਤਿੰਨ ਸਾਲ ਤੋਂ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਕਿ ਗਰੀਬਾਂ ਨੂੰ ਮਕਾਨ, ਕਿਸਾਨਾਂ ਨੂੰ ਕਿਸਾਨ ਨਿਧੀ ਔਰ ਜਿਹੜਾ ਹੈਗਾ ਆ ਲੋਕਾਂ ਦੇ ਆਯੁਸ਼ਮਾਨ ਕਾਰਡ ਬਣਨ। ਅਸੀਂ ਤਾਂ ਸਿਰਫ ਉਹ ਕਾਰਡ ਬਣਾ ਰਹੇ ਸੀ। ਉਸੇ ਤਰਜ਼ ਤੇ ਰੋਪੜ ਐਮਐਲਏ ਨੇ ਵੀ ਉਹ ਲਾਏ ਆ। ਜੋ ਸਾਡੀ ਕਾਰਵਾਈ ਬਣਦੀ ਸਾਡੇ ਤੇ, ਉਹ ਐਮਐਲਏ ਤੇ ਵੀ ਕਰਨ। ਮੈਂ ਵਿਦ ਪ੍ਰੂਫ ਦਿੱਤੀ ਹੈ, ਫੋਟੋਆਂ ਦਿੱਤੀਆਂ। ਤੁਹਾਨੂੰ ਵੀ ਬੇਨਤੀ ਕਰਦਾ ਬਈ ਤੁਸੀਂ ਜਿਹੜਾ ਹੈਗਾ ਉਹਦੇ ਪੇਜ ਤੇ ਜਾ ਕੇ ਉਹ ਫੋਟੋਆਂ ਕੱਢ ਲਿਓ, ਨਹੀਂ ਤਾਂ ਮੈਨੂੰ ਕਹਿ ਰਹੇ ਹੋ ਮੈਂ ਆਪਣੇ ਆਫਿਸ ਤੋਂ ਪਹੁੰਚਾ ਦੂੰਗਾ। ਹੁਣ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਇੱਕ ਵਰਗ ਸੇਵਾ ਕਰਨ ਵਾਲਾ, ਉਹਨੂੰ ਤੁਸੀਂ ਧੱਕਾ ਕਰੋਗੇ ਪੂਰੇ ਪੰਜਾਬ ਦੇ ਵਿੱਚ, ਬੀਜੇਪੀ ਦੇ ਲੀਡਰਾਂ ਨੂੰ ਗ੍ਰਿਫਤਾਰ ਕਰੋਗੇ? ਕੱਲ ਜਾ ਕੇ ਸਾਡਾ ਕੈਂਪ ਰੁਕਵਾਇਆ। ਤੁਸੀਂ ਇੱਕ ਗੱਲ ਦੱਸੋ, ਇਹ ਇਹ ਕਾਰਡ ਦੇ ਉੱਤੇ ਅਸੀਂ ਲੋਕ ਦੁਕਾਨਾਂ 'ਚ ਟੀ-ਸ਼ਰਟ ਲੈਣ ਜਾਂਦੇ, ਉਹ ਵੀ ਤੁਹਾਨੂੰ ਜਾ ਕੇ ਪੁੱਛਦੇ, ਸਰ ਫਾਰਮ ਡਿਟੇਲਸ ਭਰ ਦਿਓ, ਤੇ ਫਿਰ ਤੁਸੀਂ ਦੁਕਾਨਾਂ ਵੀ ਬੰਦ ਕਰਾਓ।
ਅੱਛਾ ਅਜੇ ਵੀਰ ਜੀ, ਕੀ ਅਜਿਹੀ ਲੋੜ ਪੈ ਗਈ ਵੀ ਤੁਹਾਡੀ ਪਾਰਟੀ ਨੂੰ ਇਹ ਕੈਂਪ ਲਾਉਣੇ ਪੈ ਗਏ?
ਲੋੜ ਕਿਉਂ ਪੈ ਗਈ ਜੀ?
ਹਾਂ,
ਇਹ ਤੇ ਸੁਵਿਧਾਵਾਂ, ਇਹ ਤਾਂ ਤੁਸੀਂ ਲੋੜ ਨਹੀਂ।
ਨਹੀਂ, ਸਰਕਾਰਾਂ ਦੀ ਸਰਕਾਰਾਂ ਦੀ ਤੱਕ ਪਹੁੰਚਣ, ਕੀ ਉਹ ਸਕੀਮਾਂ ਪਹੁੰਚ ਨਹੀਂ ਰਹੀਆਂ ਜਾਂ ਕੀ ਦਿੱਕਤ ਆ ਰਹੀ ਹੈ ਵੀ ਬੀਜੇਪੀ ਨੂੰ ਕੈਂਪ ਲਾਉਣੇ ਪੈ ਗਏ?
ਇੱਕ ਮਿੰਟ ਜੀ, ਇੱਕ ਮਿੰਟ। ਜੇ ਸਕੀਮਾਂ ਪਹੁੰਚਦੀਆਂ ਹੁੰਦੀਆਂ ਤੇ ਜਦੋਂ ਅਸੀਂ ਪਿੰਡਾਂ 'ਚ ਫਿਰਦੇ ਸੀਗੇ ਤੇ ਲੋਕ ਸਾਨੂੰ ਰੋਂਦੇ ਸੀਗੇ ਵੀ ਸਰ ਸਾਡੇ ਆਧਾਰ ਕਾਰਡ ਬਣਾ ਦਿਓ। ਔਰ ਇੱਥੇ ਗੱਲ ਨਹੀਂ ਮੁੱਕਦੀ ਵੀਰ ਜੀ, ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਤੁਸੀਂ ਆਪਣੇ ਲੈਵਲ ਤੇ ਵੈਰੀਫਾਈ ਕਰਾ ਲਿਓ। ਸਰਕਾਰ ਇਹਦੇ ਉੱਤੇ ਵੀ ਇੱਕ ਮਾਫੀਆ ਚੱਲਦਾ ਸੀ।
ਸੱਠ ਸੱਠ ਸੌ ਸੌ ਰੁਪਿਆ ਲੈ ਕੇ ਲੋਕਾਂ ਦੇ ਕਾਰਡ ਬਣਾਏ ਆ, ਸੱਠ ਸੱਠ ਸੌ ਸੌ ਰੁਪਿਆ ਲੈ ਕੇ, ਠੀਕ ਹੈ ਜੀ। ਕਾਰਡ ਜਿਹੜੇ ਬਣਾਏ ਸੱਠ ਸੱਠ ਸੌ ਸੌ ਰੁਪਿਆ ਲੈ ਕੇ ਇਹਨਾਂ ਨੇ ਕਾਰਡ ਬਣਾਏ ਆ। ਉਹ ਲੋਕ ਸਾਡੇ ਕੋਲ ਰੋਂਦੇ ਸੀ, ਸਾਨੂੰ ਬੇਨਤੀ ਕਰਦੇ ਸੀਗੇ ਵੀ ਭਾਈ ਸਾਹਿਬ, ਸਾਨੂੰ ਜਿਹੜਾ ਹੈਗਾ ਕੀ ਪੈਸੇ ਦੇਣੇ ਪੈਣਗੇ। ਇਹ ਸਾਰੀਆਂ ਚੀਜ਼ਾਂ ਅਸੀਂ ਹਾਈ ਕਮਾਂਡ ਦੇ ਧਿਆਨ 'ਚ ਲੈ ਕੇ ਆਏ, ਤਾਂ ਹੀ ਹਾਈ ਕਮਾਂਡ ਨੇ ਕਿਹਾ ਕਿ ਜਿਹੜੀ ਸੇਵਾ ਔਰ ਫ੍ਰੀ ਸੇਵਾ ਲੋਕਾਂ ਦੀ ਹੋਣੀ ਚਾਹੀਦੀ, ਉੱਥੇ ਮਾਫੀਆ ਨੂੰ ਐਲੀਮੀਨੇਟ ਕਰਨ ਲਈ ਜ਼ਿੰਮੇਵਾਰੀ ਲਾਏ ਵੀ ਭਾਈ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ, ਚਾਹੇ ਡਿਸਟ੍ਰਿਕਟ ਦਾ ਹੋਵੇ, ਚਾਹੇ ਬੂਥ ਦਾ ਹੋਵੇ, ਉਹ ਪਿੰਡਾਂ 'ਚ ਜਾ ਕੇ ਕੈਂਪ ਲਾਏ।
ਸਰਕਾਰ ਨੇ ਸੁਵਿਧਾ ਕੇਂਦਰ ਖੋਲੇ ਹੋਏ ਆ?
ਲਾਲਪੁਰਾ ਜੀ, ਲਾਲਪੁਰਾ ਜੀ, ਕਿੱਦਾਂ ਦੇਖਦੇ ਹੋ ਤੁਸੀਂ ਕੇਂਦਰ ਸਰਕਾਰ?
ਪਰਮਿਸ਼ਨ ਐਡੀ ਵੱਡੀ ਗੱਲ ਹੈ ਤਾਂ ਇਹ ਕੈਂਪ ਕੋਈ ਪਹਿਲੀ ਵਾਰ ਤਾਂ ਲੱਗ ਨਹੀਂ ਰਹੇ, ਇਹ ਤਾਂ ਪਿਛਲੇ ਗਿਆਰਾਂ ਸਾਲਾਂ ਤੋਂ ਲੱਗਣ ਡਏ ਆ। ਜਿਹੜੇ ਸੱਠ ਰੁਪਏ ਲੈ ਕੇ ਬਣਾਉਂਦੇ ਸੀ ਉਹ ਚੰਗੇ ਜਾਂ ਅਸੀਂ ਜਿਹੜੇ ਬਣਾ ਰਹੇ ਮੁਫਤ ਦੇ ਵਿੱਚ ਅਸੀਂ ਚੰਗੇ? ਠੀਕ ਹੈ ਜੀ। ਤੇ ਦੂਸਰੀ ਗੱਲ ਹੈ, ਜੇ ਇੰਨਾ ਹੀ ਮਾੜਾ ਹੈ ਤਾਂ ਤੁਹਾਡੇ ਜਿਹੜੇ ਐਮਪੀ, ਜਿਹੜੇ ਐਮਐਲਏ ਉਹ ਲਾਉਂਦੇ, ਉਹਨਾਂ ਤੇ ਵੀ ਬਣਦੀ ਉਹ ਕਾਰਵਾਈ ਕਰੋ। ਤੁਸੀਂ ਕਿਉਂ ਨਹੀਂ ਰੋਕੇ? ਤੁਸੀਂ ਕਿਉਂ ਨਹੀਂ ਆਪਣੇ ਐਮਐਲਏ ਨੂੰ ਰੋਕਿਆ?
ਪ੍ਰਧਾਨ ਜੀ, ਗੱਲ ਮੁਕਾਓ। ਜਿਹੜੀਆਂ ਜਿਹੜੀਆਂ ਅੱਛਾ ਅਜੇ ਵੀਰ ਜੀ, ਜਿਹੜੇ ਸੁਵਿਧਾ ਕੇਂਦਰ ਸਰਕਾਰ ਨੇ ਖੋਲੇ ਆ, ਕੀ ਉਹ ਸੁਵਿਧਾ ਕੇਂਦਰ ਵੀ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੇ? ਉੱਥੇ ਵੀ ਇਹ ਸੁਵਿਧਾਵਾਂ?
ਦੇਖੋ, ਜਿਹੜੇ ਤਾਂ ਪਰਮਿਸ਼ਨ ਤਾਂ ਕਿਸੇ ਵੀ ਜਿੱਥੇ ਇਕੱਠ ਹੁੰਦਾ ਉਹਦੀ ਲਾਜ਼ਮੀ ਹੁੰਦੀ ਹੈ। ਜਿੱਥੋਂ ਤੱਕ ਇਹਨਾਂ ਨੇ ਐਮਐਲਏ ਸਾਹਿਬ ਤੇ ਲਗਾਏ ਨੇ, ਉਹ ਆਲਰੇਡੀ ਜਿਹੜੇ ਹੈਗੇ ਪ੍ਰਵਾਨਗੀ ਨਾਲ ਜਿਹੜੇ ਹੈਗੇ ਸਰਕਾਰ ਦੇ ਇੱਕ ਸ਼ਡਿਊਲ ਦੇ ਤਹਿਤ ਕੈਂਪ ਲੱਗੇ ਨੇ, ਇਸ ਲਈ ਉਹ ਜਿਹੜੇ ਹੈਗਾ ਬੇਬੁਨਿਆਦ ਹੈਗੇ।
ਤੇ ਹੁਣ ਇਹਨਾਂ ਦੇ ਉੱਤੇ ਕੀ ਐਕਸ਼ਨ ਕੀਤਾ ਗਿਆ, ਜਿਹੜਾ ਇਹ ਪ੍ਰੋਟੈਸਟ ਹੋਇਆ ਜਾਂ ਕੀ ਇਹ ਸਿਚੁਏਸ਼ਨ ਜਿਹੜੀ ਬਣੀ ਹੈ?
ਕੁਛ ਨਹੀਂ, ਇਹ ਤਾਂ ਅਹ, ਪੁਲਿਸ ਜਿਹੜੀ ਹੈਗੀ ਹੈ ਲੋੜ ਅਨੁਸਾਰ ਜਿਹੜੀ ਕਾਰਵਾਈ ਅਮਲ ਚ ਲਾਏਗੀ ਰੂਲਾਂ ਮੁਤਾਬਕ।
ਇਹਨਾਂ ਤੇ ਜਿਹੜੇ ਅਰੈਸਟ ਕੀਤੇ, ਕਾਰਵਾਈ ਕਰਨ ਬਾਰੇ ਵੀ?
ਇਹ ਪੁਲਿਸ ਦਾ ਉਹ ਹੈ, ਪ੍ਰੈਰੋਗੇਟਿਵ ਹੈ, ਉਹ ਆਪਣੇ ਹਿਸਾਬ ਨਾਲ ਦੇਖਣਗੇ।
ਤੁਸੀਂ ਡਿਊਟੀ ਮੈਜਿਸਟ੍ਰੇਟ ਹੋ, ਐਜ਼ ਏ ਇੱਥੇ ਐਸਡੀਐਮ ਹੋ, ਪਰ ਤੁਹਾਡੀ ਹਾਜ਼ਰੀ ਦੇ ਵਿੱਚ ਅਰੈਸਟ ਹੋਈ ਹੈ।
ਹਾਂ, ਕੋਈ ਗੱਲ ਨਹੀਂ, ਉਹ ਤਾਂ ਅੱਜ ਅਸੀਂ ਅ, ਅ, ਉਹਨਾਂ ਦੇ ਅ, ਜਿਹੜੀ ਵੀ ਹੈ ਉਹਨਾਂ ਦੀ ਪੁੱਛ ਪੜਤਾਲ ਕਰਕੇ ਉਹ ਦੇਖ ਲਾਂਗੇ ਕਿ ਪੁਲਿਸ ਉਹਦੇ ਵੱਲ ਕੀ ਕਾਰਵਾਈ ਕਰਨੀ ਚਾਹੁੰਦੀ ਹੈ।
ਕੀ?
ਮੁਰਦਾਬਾਦ, ਮੁਰਦਾਬਾਦ! ਨਹੀਂ, ਮੈਂ ਇਕੱਲੇ ਨਹੀਂ ਜਾਣਾ ਹੈਗਾ। ਨਾ ਨਾ, ਤੁਸੀਂ ਇਕੱਲੇ ਕਿਉਂ ਜਾਣਾ? ਮੈਂ ਮੈਂ ਕਿਸੇ ਅਫਸਰ ਨੂੰ ਮਿਲ ਜਾਣਾ, ਤੁਸੀਂ ਮੈਨੂੰ ਇੱਧਰ। ਨਾ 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 ਨਾ, ਤੁਸੀਂ ਇਕੱਲੇ ਕਿਉਂ ਲੈ ਕੇ ਜਾਓਗੇ? ਅਸੀਂ ਕਿਸੇ ਅਫਸਰ ਨੂੰ ਨਹੀਂ ਮਿਲਣਾ। ਤੁਸੀਂ ਸਾਨੂੰ ਸਾਰਿਆਂ ਨੂੰ ਅਰੈਸਟ ਕਰੋ ਨਾ ਜਿਨ੍ਹਾਂ ਨੇ ਕਰਨਾ। ਯਾਰ, ਤੁਸੀਂ ਮੇਰੀ ਗੱਲ ਸੁਣ, ਸਾਡੇ ਸਾਰਿਆਂ ਨੇ ਅਰੈਸਟ ਕਰੋ ਜਿਨ੍ਹਾਂ ਨੇ ਕਰਨਾ। ਕਰੋ ਜੀ, ਕਰੋ। ਇਹ ਕੀ ਗੱਲ ਹੋਈ? ਤੁਸੀਂ ਅਸੀਂ ਆਪਣੀ ਆਵਾਜ਼ ਵੀ ਨਹੀਂ ਚੁੱਕ ਸਕਦੇ ਹੈਗੇ, ਇਹ ਕਿਵੇਂ ਹੋ ਜਾਊਗਾ?
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਗੱਡੀ ਤੋਰ ਲਾ ਉਹਨੂੰ, ਗੱਡੀ ਤੋਰ ਚੱਲ।